ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਾਜੀਕੋਟ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਤਰਨਤਾਰਨ ਦੇ ਬਿਲਕੁਲ ਨਾਲ ਹੀ ਆ ਪਿੰਡ ਜਿਹੜਾ ਕਾਜੀਕੋਟ, ਸ਼ਹਿਰ ਦੇ ਬਿਲਕੁਲ ਵਿੱਚ ਹੀ ਆ ਜਾਂਦਾ। ਜਿਹੜੀਆਂ ਤਰਨਤਾਰਨ ਦੀਆਂ ਕਲੋਨੀਆਂ ਉਹ ਵੀ ਬਿਲਕੁਲ ਨਾਲ ਨਾਲ ਹੀ ਆ। ਜਿਹੜੀਆਂ ਜਿਹੜਾ ਤਰਨਤਾਰਨ ਤੋਂ ਝਬਾਲ ਨੂੰ ਰੋਡ ਜਾਂਦਾ ਵਾ, ਉਹ ਰੋਡ ਦੇ ਉੱਪਰ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ। ਤੇ ਅੰਮ੍ਰਿਤ ਵੀਰ ਕੋਲ ਆਪਾਂ ਆਏ ਆ, ਅੰਮ੍ਰਿਤ ਵੀਰ ਬਟਾਰੀ ਵਾਲੇ ਕੋਲ। ਤੇ ਅੱਜ ਕੱਲ੍ਹ ਵੀਰ ਦੇ ਦਰਸ਼ਨ ਆਪਾਂ ਨੂੰ ਇੱਥੇ ਹੁੰਦੇ ਆ, ਬਸ ਥੋੜੇ ਦਿਨਾਂ ਤੱਕ ਫੇਰ ਬਟਾਰੀ ਜਿਹੜੀਆਂ ਵੀਡੀਓ ਪਿਆ ਕਰੂਗੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬਾ ਪਾਲ ਹਾਂਜੀ, ਬੜੇ ਕਿਰਪਾ ਵੀ ਭਾਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ।
ਅਜੇ ਛੁੱਟੀਆਂ ਮੁੱਕੀਆਂ ਨਹੀਂ ਇੱਥੇ?
ਨਹੀਂ ਭਾਜੀ, ਅਜੇ ਹੈਗੀਆਂ। ਅੱਜ ਮਾਸੜ ਨੇ ਝੋਨਾ ਝੋਨਾ ਲਾਉਣਾ ਤੇ ਆਂਦਾ ਦੋ ਚਾਰ ਦਿਨ ਲਾ ਲਈਏ।
ਅੱਛਾ।
ਮੈਂ ਕਿਹਾ ਕੋਈ ਗੱਲ ਹੀ ਨਹੀਂ।
ਅੱਛਾ, ਉੱਥੇ ਕਦੋਂ ਤੋਂ ਪਾਇਆ ਕਰਨੀਆਂ ਫਿਰ?
ਹਾਂਜੀ। ਪਾਵਾਂਗੇ, ਬਾਪੂ ਆਖਣ ਡਿਆ ਵੀ ਆਉਂਦਾ ਨਹੀਂ ਪਿੰਡ ਨੂੰ। ਮੈਂ ਕਿਹਾ ਆਉਣਾ ਬਾਪੂ, ਦੋ ਚਾਰ ਦਿਨ ਹੁਣ ਖਲੋ ਜਾ, ਬਾਪੂ ਕਾਹਲਾ ਪਿਆ ਵਾ।
ਬਾਪੂ ਬਾਪੂ ਤੁਹਾਡੇ ਦਾ ਸਾਨੂੰ ਵੀ ਫੋਨ ਆਇਆ ਸੀ ਤੇ ਕਹਿੰਦੇ ਅੰਮ੍ਰਿਤ ਨਕੋ ਹੁਣ ਆਇਆ, ਬਥੇਰੇ ਦਿਨ ਹੋ ਗਏ ਆ।
ਹਾਂਜੀ, ਨਹੀਂ ਨਹੀਂ ਜਾਣਾ ਵਾ ਵੱਡੇ ਭਾਜੀ, ਮੈਂ ਬਾਪੂ ਆਖਣ ਡਿਆ ਵਾ, ਮੈਂ ਬਸ ਇੱਕ ਦੋ ਦਿਨ ਚੱਲ ਜਾਣਾ, ਪਹਿਲੀ ਦੋ ਤਰੀਕ ਦੇ ਲਾਗੇ ਬਸ ਇੱਕ ਅੱਧੀ ਪਾਵਾਂਗੇ ਇੱਥੇ ਹੋਰ ਵੀਡੀਓ, ਫਿਰ ਪਿੰਡ ਹੀ ਪਾਵਾਂਗੇ ਆਪਾਂ।
ਅੱਛਾ। ਅੱਛਾ, ਠੀਕ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਚਲੋ ਬਾਪੂ ਤੁਹਾਡੇ ਦਾ ਵੀ ਜੀ ਨਹੀਂ ਲੱਗਦਾ ਇਕੱਲੇ ਦਾ।
ਹਾਂਜੀ ਹਾਂਜੀ ਭਾਜੀ, ਇਦਾਂ ਹੀ ਆ।
ਠੀਕ, ਹਾਂਜੀ, ਚਲੋ ਨਾਮ ਦੱਸ ਦਿਓ ਫਿਰ ਆਪਣਾ।
ਹਾਂਜੀ, ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਕਾਜੀਕੋਟ ਪਿੰਡ ਜੇ ਤੇ ਦੋ ਨੰਬਰ ਗਲੀ ਜੇ, ਉੱਥੋਂ ਦੁਕਾਨਾਂ ਲਾਗੋ, ਟਰਾਂਸਫਾਰਮਰ ਲਾਗੋ ਨਾ ਕਿਹਨੂੰ ਕੋਈ ਵੀਰ ਭਰਾ ਪੁੱਛ ਕੇ ਜੇ ਗੋਰੇ ਦੇ ਘਰ ਜਾਣਾ ਵਪਾਰੀ ਦੇ।
ਠੀਕ ਹੈ,
ਹਾਂਜੀ ਜਾਂ ਹਾਂਜੀ, ਜ਼ਿਆਦਾ ਵੀਰ ਭਰਾ ਦੇ ਆਪਾਂ ਨੂੰ ਜਾਣਦੇ ਆ, ਜਿਹੜਾ ਕਿਹੜਾ ਵੀਰ ਭਰਾ ਵੇਂਦਾ ਉਸ ਵੇਲੇ ਪਛਾਣ ਲੈਂਦਾ ਦਾ ਬਟਾਰੀ ਵਾਲਾ ਵੀਰ ਆ।
ਠੀਕ ਹੈ, ਬਿਲਕੁਲ ਰੋਡ ਦੇ ਉੱਪਰ ਹੀ ਆ ਹਨਾ?
ਹਾਂਜੀ ਹਾਂਜੀ।
ਠੀਕ ਠੀਕ ਹੈ। ਤੇ ਫੋਨ ਨੰਬਰ ਵੀ ਬੋਲਦਾ ਫਿਰ।
ਫੋਨ ਨੰਬਰ ਜੀ ਆਪਣਾ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇੱਥੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ, ਇੱਕ ਦੂਜਾ ਜੀ ਮਾਸੜ ਦਾ ਨੰਬਰ ਅਠਾਨਵੇਂ ਸੱਤ ਤਰੇਹਠ ਇਕੱਤੀ ਦੋ ਤੀਹ।
ਠੀਕ ਠੀਕ ਹੈ।
ਹਾਂਜੀ, ਚਾਰ ਹੈ, ਚਾਰ ਰੁਪਏ ਭਾਜੀ।
ਤੇ ਚਾਰ ਫਿਰ ਸਾਰੀਆਂ ਸੂਈਆਂ?
ਸੂਈਆਂ ਭਾਜੀ।
ਠੀਕ ਹੈ, ਚਲੋ ਫਿਰ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਦੇ ਵਾਲੀ ਤੋਂ ਹੀ ਕਰਨੀ।
ਹਾਂਜੀ।
ਥਣ ਇਹਦੇ ਲਾਗੇ ਤੋਂ ਦੇਖ ਸਕਦੇ ਜੇ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਚੌਥਾ ਨਾ ਵੀ ਭਾਈ ਸੂਈ ਨੂੰ ਆ ਤੇਰਾਂ ਕਿਲੋ ਕੋਈ ਬੋਲਾ ਵੀ ਸਾਡੇ ਘਰ ਚਾਰ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਅੱਛਾ,
ਸਵੇਰੇ ਸੱਤ ਵਜੇ ਆਪਾਂ ਸਾਫ਼ ਕਰਕੇ ਗਾਂ ਲਿਆਂਦੀ, ਇੱਕੇ ਘਰੋਂ ਦੋ ਲਿਆਂਦੀਆਂ, ਕਿਹੜੀ ਚੌਥੇ ਨੰਬਰ ਤੇ ਆ।
ਤਿਆਰ ਜਿਹੜਾ ਬਿਲਕੁਲ। ਅੱਛਾ,
ਹਾਂਜੀ, ਸੱਤ ਵਜੇ ਦੋਵਾਂ ਦੀ ਸਵੇਰੇ ਚਵਾਈ ਕੀਤੀ ਆ।
ਖੋਲੋ ਹਾਂ ਫਿਰ ਤੋਰ ਦਈਏ ਇਹਨੂੰ।
ਹਾਂਜੀ, ਇਹਦਾ ਆ ਵੇਖੋ ਵੀਰ ਜੀ ਬੱਚਾ ਨਾੜੂ ਨਾਲ ਹੈ ਭਾਜੀ, ਆਹ ਵੇਖ ਲਓ, ਇਹ ਨਾ ਵੀਰ ਭਰਾ ਕਵੇ, ਚੌਥਾ ਦਿਨ ਹੈ ਸੂਈ ਨੂੰ।
ਬੱਚਾ ਕਿਹੜਾ ਜੀ ਇਹਦਾ? ਅੱਛਾ, ਠੀਕ ਆ, ਚਲੋ ਖੋਲੋ ਫਿਰ ਤੋਰ ਦੋ।
ਹਾਂਜੀ, ਫੜੋ ਗਾਂ।
ਬਾਕੀ ਥੱਲੇ ਚੰਗੀ ਤਿਆਰ ਹੋਈ ਆ। ਲੈ ਜਾ ਵੀਰ ਜੀ।
ਇੱਧਰ ਵੇਖੋ ਹਰਪ੍ਰੀਤ ਭਾਜੀ, ਇਹ ਨਹੀਂ ਆ ਵੀ ਬਟਾਰੀ ਠੰਡੀਆਂ ਮਿਲਦੀਆਂ ਫਰਿੱਜਾਂ, ਇੱਥੇ ਮਿਲਣਗੀਆਂ ਕਾਜੀਕੋਟ ਵੀ।
ਠੀਕ ਹੈ, ਤਰਨ ਤਾਰਨ ਵੀ ਠੰਡੀਆਂ ਮਿਲੂਗੀਆਂ।
ਆਹ ਵੇਖ ਲਓ, ਤਰਨ ਤਾਰਨ ਵੀ ਫਰਿੱਜਾਂ ਲਿਆ ਦੇਣੀਆਂ ਆਪਾਂ ਬਿਨਾਂ ਬੱਤੀਆਂ ਹੀ।
ਅੱਛਾ,
ਹਜੇ ਗਾਂ ਪਸਮੀ ਨਹੀਂ ਆ, ਇਹ ਨਾ ਕੋਈ ਵੀਰ ਕਵੇ।
ਠੀਕ ਹੈ,
ਦੁੱਧ ਗਾਂ ਸੋਲਾਂ ਸਤਾਰਾਂ ਕਿਲੋ ਭਾਜੀ ਚਵਾਊਗੀ।
ਠੀਕ ਹੈ, ਲੈ ਜਾ ਫਿਰ।
ਹਾਂਜੀ, ਜਿੱਡੀ ਗਾਂ ਪੋਡਾ ਵੀ ਚੱਟ ਲਈ ਫਿਰਦੀ ਥੱਲੇ।
ਬਾਕੀ ਕੱਦ ਬਹੁਤਾ ਉੱਚਾ ਨਹੀਂ ਆ, ਪਰ ਬੇਲ ਇਹਦੀ ਚੰਗੀ ਆ।
ਤੇ ਇਹਦਾ ਮੁੱਲ ਫਿਰ ਕਿੰਨਾ?
ਮੁੱਲ ਛੋਟਾ ਜਿਹਾ ਰੁਪਏ ਭਾਜੀ, ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ ਹਜ਼ਾਰ।
ਹਾਂਜੀ, ਜੋ ਕਹਿ ਦੋਗੇ ਕਰ ਦਾਂਗੇ, ਜੋ ਹਾਂਜੀ ਕਰ ਦਾਂਗੇ।
ਬਾਕੀ ਵਿੱਚ ਮਾਨਤਾਨ ਹੋ ਜਾਊਗਾ। ਤਿੰਨ ਹਜ਼ਾਰ ਹੀ ਕਰ ਦਈਏ ਫਿਰ, ਤਿੰਨ ਹਜ਼ਾਰ ਹੀ
ਮਾਸੜ ਨੂੰ ਪੁੱਛ ਲਓ।
ਕਰਨਾ ਕੋਈ ਮਾਨਤਾਨ ਫਿਰ?
ਦੇ ਦਾਂਗੇ, ਚਾਲੀ ਦੇ ਦਾਂਗੇ ਚੱਲ।
ਅੱਛਾ, ਚਾਲੀ ਦੀ ਦੇ ਦੋਗੇ।
ਚਾਲੀ ਦੀ ਦੇ ਦਾਂਗੇ, ਚਾਲੀ ਦੀ ਦੇ ਦਾਂਗੇ ਅਰਪੀ ਭਾਜੀ।
ਚਲੋ ਬਾਕੀ ਮੌਕੇ ਤੇ ਮਾ-
ਖੁੱਲੇ ਮਾਨਤਾਨ ਆਪਣੇ ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਭੈਣ ਭਰਾ ਨੂੰ। ਇਹ ਆ ਵੀ ਵੀਰ ਜੀ ਕੋਈ ਗਾਂ ਲੈ ਲੂਗਾ ਨਾ ਵੀ ਭਾਜੀ, ਯਾਦ ਕਰੂਗਾ ਪੰਦਰਾਂ ਸੋਲਾਂ ਲੀਟਰ ਵੈੜ ਦੁੱਧ ਹੁਣ ਵੀ ਚਵਾਊਗੀ।
ਅੱਛਾ। ਅੱਛਾ, ਠੀਕ ਹੈ ਜੀ,
ਹਾਂਜੀ, ਆਹ ਵੇਖ ਲਓ, ਇਦਾਂ ਹੀ ਆ ਇਹ ਚੀਜ਼ਾਂ ਵੇਖ ਲਓ, ਕਿਤੇ ਲੱਭਦੀਆਂ ਵਾ, ਇਹ ਆਪਣੀ ਦੁਕਾਨ ਤੋਂ ਮਿਲਦੀਆਂ ਵਾ।
ਠੀਕ ਆ, ਠੀਕ ਆ।
ਹਾਂਜੀ,
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ,
ਇਹ ਵੀਰ ਜੀ ਦੂਜਾ ਸੂਆ ਵੱਛੀ ਸੂਈ ਜੀ, ਇਹਨੂੰ ਸੂਈ ਨੂੰ ਹੋ ਜਾਣ ਲੱਗਾ ਵੀਹ ਪੱਚੀ ਦਿਨਾਂ ਰੁਪਏ ਭਾਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਜੀ?
ਦੁੱਧ ਹੋਊਗਾ ਗਿਆਰਾਂ ਲੀਟਰ, ਗਰੰਟੀ ਦਸ ਲੀਟਰ ਦੀ ਦਵਾਂਗੇ।
ਠੀਕ ਆ, ਪੱਕਾ ਦੁੱਧ ਜਿਹੜਾ ਹੈਗਾ।
ਹਾਂਜੀ ਹਾਂਜੀ, ਇੱਧਰ ਵੇਖੋ ਹਰਪੀ ਭਾਜੀ, ਇੱਧਰ ਵੇਖੋ,
ਤੇ ਠੰਡੀ
ਠੀਕ ਆ। ਚਵਾ ਜਿਹੜਾ ਇਹਦਾ ਵੀ ਵਧੀਆ ਵਾ।
ਕੋਈ ਬੱਚਾ ਵੀ ਨਹੀਂ, ਭਾਵੇਂ ਛੱਡੀਏ ਜਾਂ ਨਾ ਛੱਡੀਏ, ਕੋਈ ਪਰਵਾਹ ਹੀ ਨਹੀਂ।
ਠੀਕ ਹੈ, ਖੋਲੋ।
ਇਹਦੇ ਵੱਛੀ ਪਿੱਛੇ
ਕਿਹੜੀ ਵੱਛੀ ਜੀ ਇਹਦੀ?
ਆਹ ਅੱਛੀ ਜੇ।
ਚਲੋ ਬੱਚੇ ਹੁਣੇ ਦਿਖਾ ਦਿੰਦੇ ਵੈਸੇ। ਆਹ ਵਾਲੀ ਵੱਛੀ ਜੀ ਇਹਦੀ, ਆਹ ਵੱਛੀ ਇਹਦੀ। ਬੱਚੇ ਵੀ ਜਿਹੜੇ ਗਰਮੀ ਨਾਲ ਦਏ ਕਰਕਨ। ਤੋਰ ਦੋ ਫਿਰ ਇਹਨੂੰ।
ਬੜੀ ਠੰਡੀ ਧੀਰੀ,
ਦਸ ਲੀਟਰ ਪੱਕਾ ਤਿਆਰ ਵੀਰ ਜੀ ਇਹਦੇ ਕੋਲ?
ਪੱਕਾ ਚੋ ਕੇ ਦਵਾਂਗੇ ਹਰਪੀ ਭਾਜੀ, ਕਿਤੇ ਛੋਟੀ ਜੀ ਥੋੜਾ ਵਾ ਥੋੜਾ ਬਹਾਨਾ ਵੱਛੀ ਨਿੱਗਰ ਦੀ ਵੇਖੋ।
ਅੱਛਾ, ਲੈ ਜਾ ਵੀਰ ਜੀ।
ਏਦਾਂ ਹੀ ਹਰਪੀ ਭਾਜੀ, ਏਦਾਂ ਹੀ, ਇਹ ਨਹੀਂ ਕਿ ਅੰਦਰ ਹੀ ਬਹਿਣ ਦੇਣਗੀਆਂ। ਆ ਵੇਖੋ ਇੱਧਰ,
ਠੀਕ ਆ, ਚਲੋ ਲੈ ਜਾ ਫਿਰ।
ਆ ਵੇਖੋ, ਇੱਥੇ ਮਾਰ ਦਿੰਨੇ ਆਪਾਂ
ਚੱਲ ਕੋਈ ਨਹੀਂ, ਪਾ ਦਾਂਗੇ।
ਠੀਕ ਹੈ ਜੀ।
ਠੰਡੀਆਂ ਸੀਲ।
ਕੱਦ ਕਾਠ ਇਹਦਾ ਚੰਗਾ ਤੇ ਥੋੜੀ ਨਿੱਗਰ ਹਵਾਨੇ ਦੀ ਹੈ। ਬਾਕੀ ਤੁਸੀਂ ਆਪਣੀ ਸਮਝਣਾ, ਆਪ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ ਖੜਨੀ ਹੈ ਆਪਣੀ ਜ਼ਿੰਮੇਵਾਰੀ ਤੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੈਂ ਨਾ ਭਾਜੀ ਇਹਦਾ ਪੰਤਾਲੀ ਕਰ ਲਈਏ।
ਨਹੀਂ, ਇਹਦਾ ਤੇ ਜ਼ਿਆਦਾ ਜੇ ਮੁੱਲ।
ਹਾਂਜੀ, ਵੇਖ ਲਓ ਜਿੰਨੇ ਦੀ ਹੈਗੀ ਤੁਸੀਂ ਦੇ ਦਾਂਗੇ, ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੇ, ਇਹ ਕਿਹੜੀ ਗੱਲ ਆ।
ਕਿੰਨੇ ਦੀ ਦੇ ਦਈਏ?
ਹਾਂਜੀ, ਚਾਲੀ ਦੀ ਦੇ ਦਿਓ।
ਕਿੰਨੇ ਦੇ ਦਈਏ? ਚਾਲੀ ਹਜ਼ਾਰ ਦੀ। ਕਿ ਵਿੱਚੋਂ ਕਰ ਕਰਨਾ ਭਾਜੀ ਫਿਰ ਮਾਨਤਾਨ ਕੋਈ ਵਿੱਚ?
ਹਾਂਜੀ, ਜੇ ਹੈਗੀ ਕਸਰ ਤੇ ਕਢਾ ਲਓ, ਪੁੱਛ ਲਓ ਮਾਸੜ ਨੂੰ।
ਕਰ ਦਾਂਗੇ ਹਜ਼ਾਰ ਘੱਟ ਹੋਰ ਕਰ ਦਾਂਗੇ।
ਅੱਛਾ,
ਸੈਂਤੀ ਹਜ਼ਾਰ ਦੀ
ਹੋਰ ਘੱਟ।
ਸੈਂਤੀ ਹਜ਼ਾਰ ਦੀ ਦੇ।
ਯੈਸ ਨਹੀਂ, ਸੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਹਰਪ੍ਰੀਤ ਭਾਜੀ।
ਠੀਕ, ਠੀਕ ਹੈ,
ਆਹ ਵੇਖੋ ਕੀ ਚੀਜ਼ਾਂ ਭਾਗ ਕੀ ਲੱਗੇ ਇਹਨਾਂ ਨੂੰ,
ਠੰਡੀ।
ਠੀਕ ਹੈ।
ਵੇਖੋ ਇੱਧਰ।
ਤੇ ਹੁਣ ਜਿਹੜੀ ਆ ਗਈ ਤੀਸਰੇ ਨੰਬਰ ਤੇ।
ਇਹ ਵੀ ਪਹਿਲਾਂ ਹਰਪ੍ਰੀਤ ਭਾਜੀ ਵੱਛੀ ਆ, ਇਹਦੇ ਥੱਲੇ ਵੀ ਗਿਆਰਾਂ ਹੋਊਗਾ, ਦਸ ਲੀਟਰ ਦੀ ਗਰੰਟੀ ਦਵਾਂਗੇ ਹਰਪ੍ਰੀਤ ਭਾਜੀ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂਜੀ, ਇੱਧਰ ਵੇਖੋ ਫਿਰ, ਦੁੱਧ ਭਾਵੇਂ ਕਿਲੋ ਘੱਟ ਹੀ ਹੋਵੇ ਭਾਜੀ ਗਾਂ ਥੱਲੇ,
ਉਹ ਵੀ ਠੰਡੀ।
ਅੱਛਾ,
ਆਹ ਚੀਜ਼ਾਂ ਨਹੀਂ ਜੇ ਲੱਭਦੀਆਂ।
ਠੀਕ ਆ,
ਵੇਖੋ ਇੱਧਰ,
ਠੀਕ ਹੈ ਜੀ। ਤੇ ਥਾਣੇ ਤੇ ਵੀ ਦਿਖਾ ਦਈਏ ਇਸ ਤਰ੍ਹਾਂ ਇੱਕ।
ਇੱਕੋ ਜਿੱਕੇ ਭਾਜੀ ਚਵਾ ਪਸਮਾ ਕੋਈ ਭੂਰ ਛੱਟਾ ਹੋਇਆ ਭਾਜੀ ਜ਼ਿੰਮੇਵਾਰ ਵਾ।
ਖੋਲੋ ਹਾਂ ਫਿਰ। ਇਹਦਾ ਬੱਚਾ ਕਿਹੜਾ ਜੀ?
ਹਾਂਜੀ, ਇਹਦਾ ਹਰਪ੍ਰੀਤ ਭਾਜੀ ਆ ਜੀ ਆ ਬੈਠਾ ਜਿਹੜਾ।
ਹਾਂ, ਬੱਚਾ ਜੀ ਇਹਦਾ।
ਹਾਂਜੀ, ਇਹ ਵੱਛਾ ਹਰਪ੍ਰੀਤ ਭਾਜੀ।
ਠੀਕ ਹੈ, ਬੱਚਾ ਕਿ ਵੱਛੀ ਜੀ? ਠੀਕ ਹੈ, ਦੋ ਵੱਛੀਆਂ ਜੀ ਤੇ ਦੋ ਵੱਛੇ ਆ।
ਹਾਂਜੀ ਹਰਪ੍ਰੀਤ ਭਾਜੀ ਫੜੋ, ਬੜੀ ਵੈੜ ਦੀ ਹਰਪ੍ਰੀਤ ਭਾਜੀ ਝੁੰਕ ਝੁੰਕ ਪਿਆ।
ਲੈ ਜਾਓ ਵੀਰ ਜੀ।
ਏਦਾਂ ਹੀ ਬਹਿ ਜਾਈਏ ਭਾਵੇਂ ਭਾਜੀ ਥੱਲੇ ਏਦਾਂ ਹੀ। ਵੱਡੀ ਵੱਛੀ ਆ।
ਤੇ ਇਹਦਾ ਫਿਰ ਮੁੱਲ
ਇਹਦਾ ਵੀ ਸੇਮ ਹੀ ਆ ਭਾਜੀ, ਬਤਾਲੀ ਹਜ਼ਾਰ ਰੁਪਇਆ।
ਕਿੰਨਾ? ਬਤਾਲੀ ਹਜ਼ਾਰ।
ਹਾਂਜੀ
ਇਹ ਕਿਹਦੇ ਨਾਲ ਸੇਮ ਕਰਤਾ ਜੀ?
ਹਾਂਜੀ, ਬਤਾਲੀ ਕਰ ਲਓ ਤੇ ਜਿੰਨਾ ਮਾਣ ਕਰਾਉਣਾ ਕਰਾ ਲਓ, ਦੇ ਦਾਂਗੇ
ਇਹ ਕਿੱਧਰੋਂ ਸੇਮ ਹੋ ਗਿਆ? ਅੱਛਾ, ਕਿੰਨਾ ਮਾਨ ਕਰ ਦੋਗੇ?
ਜੋ ਕਹਿ ਦੋਗੇ ਤੁਸੀਂ।
ਛੋਟੇ ਵੀਰ ਤੋਂ ਪੁੱਛ ਲਈਏ ਫਿਰ।
ਪੁੱਛ ਲਓ।
ਕਿੰਨਾ ਵੀਰ ਜੀ ਫਿਰ ਕਿੰਨਾ ਕਰ ਦਈਏ ਮਾਨ?
ਵੇਖ ਲਓ, ਕਰ ਲਓ।
ਕਿੰਨਾ ਕਰ ਦਈਏ?
ਕਰ ਲਓ ਘੱਟ ਦੋ
ਦੋ ਹਜ਼ਾਰ ਹੀ ਬਸ? ਨਹੀਂ, ਹੋਰ ਕਰੀਏ।
ਕਰ ਲਓ ਤਿੰਨ ਚਾਰ ਹਜ਼ਾਰ।
ਤਿੰਨ ਚਾਰ ਹਜ਼ਾਰ ਕਰ ਦਈਏ ਫਿਰ।
ਹਾਂਜੀ।
ਠੀਕ ਹੈ ਫਿਰ।
ਸੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਭਾਜੀ, ਸੈਂਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸੈਂਤੀ ਹਜ਼ਾਰ ਦੇ।
ਹਾਂਜੀ, ਕੋਈ ਵੀਰ ਭਰਾ ਜੋੜਾ ਇਕੱਠਾ ਲਊਗਾ, ਹੋਰ ਮਾਨ ਤਾਨ ਕਰ ਦਾਂਗੇ ਜੇ ਮੁੰਡੇ ਨੂੰ ਪਤਾ ਨਹੀਂ ਸੰਗਦਾ ਵਾਰ ਵੀ ਭਾਜੀ। ਹਾਂਜੀ ਹਾਂਜੀ,
ਠੀਕ ਠੀਕ ਹੈ, ਚਲੋ ਕੋਈ ਨਹੀਂ, ਤੁਸੀਂ ਕਰ ਦੇਣਾ ਟ੍ਰੇਨ ਕੇ ਪੂਰਾ।
ਟ੍ਰੇਨ ਕਰ ਦਾਂਗੇ ਵੀ, ਟ੍ਰੇਨਿੰਗ ਦੇਣ ਆਏ ਆਪਾਂ ਨਿਆਣਿਆਂ ਨੂੰ ਤੇ।
ਅੱਛਾ,
ਹਾਂਜੀ ਹਾਂਜੀ, ਟ੍ਰੇਨ ਕਰ ਦਈਏ, ਮੈਂ ਕਿਹਾ ਨਿਆਣੇ ਕਿਤੇ ਧੋਖਾ ਨਾ ਖਾਣਗੇ। ਹਾਂਜੀ ਹਾਂਜੀ, ਸੈਂਤੀ ਹਜ਼ਾਰ ਦੀ ਦਾਂਗੇ ਰੁਪਈ ਭਾਜੀ ਵੱਛੀ।
ਠੀਕ ਠੀਕ ਹੈ। ਸੈਂਤੀ ਹਜ਼ਾਰ ਦੀ ਇਹ ਵੀ ਦੇ ਦੇ। ਤੇ ਹੁਣ ਜਿਹੜੀ ਇਹ ਕੈਂਟ ਤੇ ਆ ਗਈ, ਇਹਦੀ ਵੱਛੀ ਆ ਜੀ।
ਇਹਦੀ ਆ ਭਾਜੀ ਵੱਛੀ ਜੇ, ਇਹ ਵੀ ਸੱਤ ਵਜੇ ਦੀ ਸਵੇਰ ਦੀ ਚਵਾਈ ਜੇ।
ਠੀਕ ਹੈ।
ਇਹਦੇ ਕੋਲ ਬਾਰਾਂ ਕਿਲੋ ਹੋਊਗਾ ਵੀਰ ਚ ਮੰਨੇ ਜਾਂ ਨਾ ਮੰਨੇ ਰੁਪਈ ਭਾਜੀ, ਸਾਡੇ ਘਰ ਚੋ ਕੇ ਲੈ ਜੀ।
ਠੀਕ ਹੈ। ਅੱਛਾ, ਠੀਕ ਹੈ ਜੀ।
ਹਾਂਜੀ, ਗਰੰਟੀ ਯਾਰਾਂ ਦੀ ਦਵਾਂਗੇ।
ਲਿਆ ਖੋਲੋ ਫਿਰ, ਤੋਰ ਦਈਏ।
ਫੜੋ। ਇਹ ਨਾ ਭਾਜੀ ਝੱਬੂ ਲੜਕ ਬਣਾਉਂਦੀ ਆ, ਇਹ ਝਾਂਜਰਾਂ ਤੋਂ ਡਰਦੀ ਆ।
ਆ ਜਾ, ਲੈ ਆਓ ਜੀ। ਬਾਕੀ ਹੈਗੀ ਹੈ ਜਰਸੀ ਜਿਹਾ। ਤੇ ਦੁੱਧ ਇਹਦੇ ਕੋਲ ਗਿਆਰਾਂ ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਹੈਗਾ।
ਹੈਗਾ ਭਾਜੀ ਮੌਕੇ ਤੇ ਚਾਰੇ ਭਾਜੀ, ਇੱਕ ਇੱਕ ਕੋਈ ਪੂਰ ਛੱਟਾ ਹੋਵੇ, ਥਣ ਘੱਟ ਹੋਵੇ, ਗਾਂ ਕੋ ਵੀਰ ਭਰਾ ਸਾਡੇ ਘਰ ਛੱਡ ਜੀ।
ਤੇ ਥਣ ਥੁਣ ਓਕੇ ਸਾਰੀਆਂ ਦੇ? ਤੇ ਇਹਦਾ ਮੁੱਲ
ਇਹਦਾ ਵੀ ਭਾਜੀ ਜਾਇਜ਼ ਹੀ ਆ, ਚਾਲੀ ਹਜ਼ਾਰ ਰੁਪਈਆ ਇਹਦਾ ਵੀ ਅੱਜ।
ਕਿੰਨਾ? ਚਾਲੀ ਹਜ਼ਾਰ।
ਹਾਂਜੀ, ਦੋ ਛੱਡ ਦਈਏ।
ਤੇ ਵਿੱਚੋਂ ਕਿੰਨਾ ਕਰਨਾ ਮਾਨ? ਬਾਕੀ ਇਹ ਆ ਕਿ ਮੁੱਲ ਜਿੰਨੇ ਵੀ ਆਪਾਂ ਕੀਤੇ ਸਾਰਿਆਂ 'ਚ ਖੁੱਲਾ ਮਾਨਤਾ ਨਾ ਹੋਊਗਾ।
ਖੁੱਲਾ ਮਾਨਤਾ ਨਹੀਂ ਭਾਜੀ, ਤੁਹਾਨੂੰ ਪਤਾ ਆਪਣੇ ਮੁੱਲ ਜਾਇਜ਼ ਹੀ ਹੁੰਦੇ ਆ।
ਕੋ ਫੋਨ ਲਾਵੇ ਇੱਕ ਵਾਰੀ, ਮੋੜਨਾ ਨਹੀਂ ਕਿਸੇ ਨੂੰ ਕਿ।
ਫੋਨ ਲਾਵੇ ਵੀਰ ਭਰਾ, ਮੋੜਦਾ ਨਹੀਂ ਆਪਾਂ ਕਿਸੇ ਨੂੰ ਵੀ, ਕਦੀ ਨਹੀਂ ਮੋੜਦੇ ਆਪਾਂ, ਅੱਗੇ ਨਹੀਂ ਮੋੜਿਆ, ਹੁਣ ਕਿਉਂ ਮੋੜਨਾ? ਆਪਾਂ ਅੱਡਾ ਚਲਾਉਣਾ ਮਾਸੜ ਦਾ, ਤੁਹਾਨੂੰ ਉਧਰ ਵੀ ਇਹ ਗੱਲ ਸੀ ਵੀ ਅੱਡਾ ਚਲਾਉਣਾ ਵਾ।
ਠੀਕ ਆ।
ਹਾਂਜੀ, ਆਪਾਂ ਇਹਨੇ ਅਠੱਤੀ ਦੇ ਦਈਏ, ਜੋ ਤੁਸੀਂ ਦੱਸ ਦਿਓ ਤੁਹਾਡਾ ਵੀ ਮਾਨਤਾਨ ਕਰ ਦਾਂਗੇ ਵੱਡੇ ਤੋਂ।
ਤੇ ਕਿੰਨਾ ਫਿਰ ਮਾਨ ਰੱਖਣਾ? ਕੋਈ ਹਜ਼ਾਰ ਖੰਡ ਕਰ ਦਈਏ ਹੋਰ, ਸੈਂਤੀ ਦੇ ਦਈਏ।
ਹਾਂਜੀ, ਛੱਤੀ ਦੀ, ਛੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਠੀਕ ਆ।
ਹਾਂਜੀ,
ਠੀਕ ਹੈ। ਤੇ ਬਾਕੀ ਕੋਈ ਇੱਥੋਂ ਤਸੱਲੀ ਕਰਕੇ ਵੇਖ ਕੇ।
ਦੋ ਟਾਈਮ ਵੀਰ ਜੀ, ਤਿੰਨ ਟਾਈਮ ਸਾਡੇ ਘਰ, ਚਾਰ ਟਾਈਮ ਵੀਰ ਭਰਾ ਕੋ ਚੋ ਕੇ ਖੜੇ, ਤਸੱਲੀ ਕਰਕੇ ਖੜੇ, ਗਾੜੀ ਫੋਨ ਕਰਨਾ, ਸੁੱਖ ਸ਼ਾਂਤੀ ਨਾਲ ਕਰੇ ਕੋਈ ਵੀਰ ਭਰਾ।
ਅੱਛਾ, ਠੀਕ ਆ।
ਹਾਂਜੀ, ਜੋ ਕੋਈ ਇੱਥੇ ਵੀਰ ਜੀ ਵੀ ਅੱਗੇ ਖਾਣ ਲਾਂਭੇ ਵਾਲਾ ਨਾ ਕੋਈ ਵੀਰ ਕੰਮ ਕਰੇ, ਸਾਡੀਆਂ ਕਿਹੜੀਆਂ ਵੀ ਭਾਜੀ ਘਰ ਦੀਆਂ, ਤੁਹਾਨੂੰ ਪਤਾ ਇਹਦੇ ਪ੍ਰਾਹੁਣੀਆਂ ਆਉਂਦੀਆਂ ਇੱਕ ਰਾਤ ਵਿਚਾਰੀਆਂ, ਜਿਹੜੀ ਗੱਲ ਵਾ।
ਬਾਕੀ ਜੋ ਵੀ ਇੱਥੋਂ ਵੇਖ ਕੇ ਲੈ ਜਾਓ, ਕੋਈ ਕਿ ਲਾਮੇ ਵਾਲੀ ਗੱਲ ਕੋਈ ਰਹਿ ਨਾ ਜਾਵੇ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਆਪਣੀ ਇੱਥੋਂ ਕੋਈ ਸਮਝਣਾ ਵੇਚ ਚਾਖ ਕੇ,
ਤਸੱਲੀ ਦੋ ਟਾਈਮ ਕਰੇ ਕੋਈ ਵੀਰ, ਤਿੰਨ ਟਾਈਮ ਸਾਡੇ ਘਰ ਭਾਜੀ ਕਰੇ।
ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।